ਹਾਂਜੀ ਸਰ, ਗਣਤੰਤਰ ਦਿਵਸ ਆ ਰਿਹਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ 76ਵੇਂ ਗਣਤੰਤਰ ਦਿਵਸ ਦੀਆਂ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਮੇਰੇ ਹਲਕੇ ਕਪੂਰਥਲੇ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ।
ਆਮ ਆਦਮੀ ਪਾਰਟੀ ਵੱਲੋਂ ਕਿਹੜੇ ਕਿਹੜੇ ਪ੍ਰੋਗਰਾਮ ਉਲੀਕੇ ਗਏ?
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸਰਕਾਰ ਦਾ ਪ੍ਰੋਗਰਾਮ ਹੁੰਦਾ 26 ਜਨਵਰੀ ਦਾ, ਉਹ ਸਟੇਡੀਅਮ ਵਿਖੇ ਕਰਾਇਆ ਜਾ ਰਿਹਾ ਵਾ, ਜਿਹਦੇ ਵਿੱਚ ਸਾਰੇ ਵਰਗਾਂ ਨੂੰ ਸ਼ਮੂਲੀਅਤ ਦਿੱਤੀ ਗਈ ਔਰ ਸਾਰੇ ਵਰਗ ਉੱਥੇ ਪਹੁੰਚਣ ਦੀ ਕਿਰਪਾਲਤਾ।
ਜਿਹੜੇ ਸਰ ਸਮਾਰਟ ਮੀਟਰ ਲੱਗਣ ਜਾ ਰਹੇ ਆ ਸਰਕਾਰ ਨੂੰ, ਉਹ ਵੀ ਤੇ ਸੈਂਟਰ ਵੱਲੋਂ ਲੱਗਣ ਜਾ ਰਿਹਾ, ਕੀ ਉਹਦੇ ਵਿੱਚ ਵੀ ਜਿਹੜੀ ਉਹ ਸਹੂਲਤ ਮਿਲਦੀ ਰਹੇਗੀ ਰੈਗੂਲਰ?
ਬਿਲਕੁਲ ਬਿਲਕੁਲ, ਉਹ ਬਿਲਕੁਲ ਮਿਲਦੀ ਰਹੂਗੀ, ਕਿਉਂਕਿ ਉਹ ਸਮਾਰਟ ਮੀਟਰ ਸੈਂਟਰ ਲਵਾ ਰਹੀ ਆ, ਪਰ ਪੰਜਾਬ ਸਰਕਾਰ ਉਹ 'ਚ ਜਿਹੜੀ ਆਪਣੀ ਸਹੂਲਤ ਦਿੰਦੀ ਰਹੂਗੀ। ਇਹ ਪੰਜਾਬ ਸਰਕਾਰ ਦੀਆਂ ਸਹੂਲਤਾਂ।
ਸਰ, ਸਮਾਰਟ ਮੀਟਰ ਦਾ ਕਿਸਾਨ ਬੜਾ ਵਿਰੋਧ ਕਰ ਰਹੇ ਕਿ ਸਮਾਰਟ ਮੀਟਰ ਕਹਿੰਦੇ ਆਪਣੇ ਆਪ ਹੀ ਚੱਲਦੇ ਰਹਿੰਦੇ ਆ ਤੇ ਬਿੱਲ ਵੀ ਕਾਫੀ ਬਣ ਜਾਂਦਾ।
ਦੇਖੋ, ਇਹ ਤਾਂ ਜਿਹੜੀ ਬੀਜੇਪੀ ਦੀ ਸਰਕਾਰ ਆ ਸੈਂਟਰ ਦੀ, ਉਹਦੀਆਂ ਤੇ ਸਕੀਮਾਂ ਵਾ ਕਿ ਪੰਜਾਬ ਨੂੰ ਕਿੱਦਾਂ ਇਸ ਪਾਸੇ ਤੋਂ ਤੋੜਿਆ ਜਾਵੇ, ਪੰਜਾਬ ਦੀ ਅਖੰਡਤਾ ਨੂੰ, ਪੰਜਾਬ ਦਾ ਪਿਆਰ ਜਿਹੜਾ ਇੱਕ ਦੂਜੇ ਨਾਲ, ਉਹਨੂੰ ਕਿੱਦਾਂ ਡਿਸਟਰੋਏ ਕੀਤਾ ਜਾਵੇ, ਇਸ ਕਰਕੇ ਕਰਦੀ ਪਈ ਹੈ।
ਤੁਹਾਡੀ 2027 ਵਿੱਚ ਸਰਕਾਰ ਆਉਂਦੀ ਹੈ, ਜਿਹੜੀ ਸਕੀਮਾਂ ਇਹਦਾ ਲਾਗੂ ਰਹਿਣਗੀਆਂ?
ਬਿਲਕੁਲ ਬਿਲਕੁਲ, 100%, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਬਿਲਕੁਲ ਲੋਕ ਪੱਖੀ ਨੀਤੀਆਂ ਤੇ ਆਧਾਰਿਤ ਆ। ਸਰਕਾਰ ਲੋਕਾਂ ਲਈ ਕੰਮ ਕਰ ਰਹੀ ਆ, ਕਿਉਂਕਿ ਸਾਨੂੰ ਵੀ ਜਿਹੜੀਆਂ ਡਾਇਰੈਕਸ਼ਨਸ ਆ, ਤੁਸੀਂ ਦੇਖੋਗੇ ਵੀ ਸਰਕਾਰ ਹਮੇਸ਼ਾ ਹੀ ਇਹ ਕਹਿੰਦੀ ਹੈ ਵੀ ਆਪਾਂ ਪਬਲਿਕ ਲਈ ਕੰਮ ਕਰਨਾ, ਲੋਕਾਂ ਲਈ ਕੰਮ ਕਰਨਾ, ਤੇ ਬਿਲਕੁਲ ਚਾਲੂ ਰਹਿਣਗੇ ਸਾਰੇ।
ਨਸ਼ਿਆਂ ਦਾ ਤੁਹਾਡਾ ਕੀ ਹੈ?
ਨਸ਼ਿਆਂ ਤੇ ਬਿਲਕੁਲ ਸਰਕਾਰ ਸਤਰਕ ਆ, ਇੱਕ ਨਸ਼ਿਆਂ ਤੇ, ਦੂਜਾ ਗੈਂਗਸਟਰਵਾਦ ਜਿਹੜਾ ਤੁਸੀਂ ਪੰਜਾਬ 'ਚ ਵਧਿਆ ਸੀ। ਅਸੀਂ ਪਿੱਛੇ ਜਿਹੇ ਆਪਣੇ ਵੀ ਦੋ ਚਾਰ ਫਿਰੌਤੀਆਂ ਆਈਆਂ, ਮੈਨੂੰ ਮਿਲਣ ਆਏ, ਉਸ ਤੋਂ ਬਾਅਦ ਸਾਡੀਆਂ ਗੱਲਾਂ ਹੋਈਆਂ ਜੋ ਵੀ ਉੱਪਰ ਉੱਪਰ ਲੈਵਲ ਤੇ, ਔਰ ਗੈਂਗਸਟਰਵਾਦ ਤੇ ਨਸ਼ੇ ਦੇ ਸਰਕਾਰ ਬਿਲਕੁਲ ਐਂਟੀ ਆ। ਔਰ ਮੈਂ ਤੁਹਾਨੂੰ ਦੱਸਦਾ, ਮੈਂ ਬਾਈ ਪ੍ਰੋਫੈਸ਼ਨ ਐਡਵੋਕੇਟ ਆ। ਇਹ ਪਿਛਲੇ 15 ਸਾਲ ਤੋਂ ਹੀ, ਇਹ ਜਿਹੜਾ 15 ਤੋਂ 17 ਸਾਲ ਤੋਂ ਹੀ ਇਹ ਕੰਮ ਸ਼ੁਰੂ ਹੋਇਆ ਜਿਹੜਾ ਇਹ ਸਿਸਟਮ ਆ। ਪਹਿਲਾਂ ਪੰਜਾਬ ਬਿਲਕੁਲ ਸਾਫ਼ ਸੁਥਰਾ ਸੀ ਪਹਿਲੇ ਟਾਈਮ 'ਚ, ਅੱਤਵਾਦ ਤੋਂ ਬਾਅਦ ਆਈਆਂ ਸਰਕਾਰਾਂ, ਉਦੋਂ ਲੋਕ ਨਹੀਂ। ਸਿੰਥੈਟਿਕ ਨਸ਼ਾ ਇਹ ਜਿਹੜਾ ਸਪੈਸੀਫਿਕਲੀ ਪੈਸੇ ਕਮਾਉਣ ਲਈ ਲੀਡਰਾਂ ਵੱਲੋਂ ਲਿਆਂਦਾ ਗਿਆ, ਔਰ ਸਰਕਾਰ ਇਹ ਤੇ ਬਿਲਕੁਲ ਸਤਰਕ ਆ ਔਰ ਸਰਕਾਰ ਪੂਰਾ ਕੰਮ ਕਰਦੀ ਪਈ ਆ। ਔਰ ਅਸੀਂ ਚਾਹੁੰਦੇ ਆ, ਦੇਖੋ, ਅੱਜ ਦੀ ਸਟੇਜ ਉਹ ਪੈਦਾ ਹੋ ਗਈ ਆ ਜਦੋਂ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ, ਬੱਚਿਆਂ ਦਾ, ਜਿਹੜੇ ਬੱਚੇ ਨਸ਼ੇ ਤੇ ਗ੍ਰਸਤ ਹੋ ਗਏ ਸੀ, ਉਹਨਾਂ ਦੀ ਜੇ ਮੈਂ ਗੱਲ ਕਰਾਂ ਕਿ ਉਹ ਬਹੁਤ ਅਗਲੀ ਸਟੇਜ ਤੇ ਪਹੁੰਚ ਗਏ। ਕਿ ਮੈਂ ਲੱਗਾ ਹੋਇਆ, ਮੇਰੇ ਸਭ ਤੋਂ ਪਹਿਲਾਂ ਪ੍ਰਮੁੱਖਤਾ ਹੈ ਕਿ ਆਪਣੇ ਸ਼ਹਿਰ ਨੂੰ ਵਧੀਆ ਬਣਾਉਣਾ। ਉਸ ਤੋਂ ਬਾਅਦ ਅਗਲੀ ਮੇਰੀ ਪ੍ਰਮੁੱਖਤਾ ਹੈ ਕਿ ਆਪਣੇ ਇੱਥੇ ਇੰਡਸਟਰੀ ਲੈ ਕੇ ਆਉਣੀ, ਐਜੂਕੇਸ਼ਨ ਲਈ ਵਧੀਆ ਕੰਮ ਕਰਨਾ।
ਮਸ਼ੀਨਾਂ ਆਪਣੇ ਇੱਥੇ ਆ ਚੁੱਕੀਆਂ ਤੇ ਤੁਹਾਡੇ ਜਿਹੜੇ ਨਵੇਂ ਕਿੰਨੀ ਮਸ਼ੀਨ ਉੱਤੇ?
ਐਕਚੁਅਲੀ ਜਿਹੜੀ ਨਾ ਇਹ ਜਿਹੜੀ ਬੰਨੇ ਆ ਨਾ ਕਾਰਡ, ਇਹ ਸੀਐਸਸੀ ਸੈਂਟਰ ਥਰੂ ਬੰਨੇ ਆ। ਸੀਐਸਸੀ ਸੈਂਟਰ ਐਕਟਿਵ ਹੋ ਗਿਆ, 20 ਸੀਐਸਸੀ ਸੈਂਟਰ ਆ ਜਿਹੜੇ ਕਪੂਰਥਲੇ ਹਲਕੇ ਤੇ ਐਕਟਿਵ ਹੋ ਚੁੱਕੇ ਆ।
ਔਰ ਉਹਨਾਂ 'ਚ ਕਈਆਂ 'ਚ ਪ੍ਰੋਬਲਮ ਇਹ ਆ ਰਹੀ ਹੈ ਕਿ ਉਹਨਾਂ ਨੂੰ ਬਣਾਉਣੇ ਨਹੀਂ ਆ ਰਹੇ। ਉਹਦੇ ਵਿੱਚ ਸਾਡੀ ਜਿਹੜੀ ਯੂਥ ਦੀ ਟੀਮ ਆ, ਸਾਡਾ ਯੂਥ ਦਾ ਹਲਕਾ ਇੰਚਾਰਜ ਔਰ ਯੂਥ ਦੀ ਜਿਹੜੀ ਟੀਮ ਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਪਾਰਟੀ ਵੱਲੋਂ ਕਿ ਵੀ ਇਹਦੇ 'ਚ ਕੋਈ ਦਿੱਕਤ ਆਉਂਦੀ ਆ ਤੇ ਉਹਨੂੰ ਕਿੱਦਾਂ ਸੋਲਵ ਕਰਨਾ। ਉਹ ਪਿੰਡ-ਪਿੰਡ ਜਾ ਕੇ ਉਹਨਾਂ ਦੇ ਸੀਐਸਸੀ ਸੈਂਟਰ ਜਿੱਥੇ ਵੀ ਆ, ਉਹਨਾਂ ਨੂੰ ਚਲਾਉਂਦੇ ਪਏ ਆ ਔਰ ਸਾਡੀ ਕੋਸ਼ਿਸ਼ ਆ, ਕਾਫੀ ਚੱਲ ਗਏ ਆ, ਅਗਲੇ 2-3 ਦਿਨ 'ਚ ਸਾਰੇ ਹੀ ਚੱਲ ਜਾਣਗੇ।
ਹੁਣ 26 ਦੇ ਜਿਹੜਾ ਪ੍ਰੋਗਰਾਮ 26 ਜਨਵਰੀ ਦੇ, ਕੀ ਸੰਦੇਸ਼ ਆ ਔਰ ਆਪਣੇ ਹਲਕਾ ਇੰਚਾਰਜ ਦੇ ਲੋਕਾਂ ਨੂੰ, ਹਲਕੇ ਦੇ?
ਮੇਰੇ ਬਿਲਕੁਲ ਇਹ ਸੰਦੇਸ਼ ਆ ਕਿ ਸ਼ਾਂਤੀਪੂਰਵਕ ਰਹੀਏ ਆਪਾਂ ਆਪਣੇ ਹਲਕੇ 'ਚ ਔਰ ਆਪਣਾ ਹਲਕੇ ਨੂੰ ਮੇਰਾ ਵਧੀਆ ਬਣਾਉਣ ਲਈ, ਖਾਸ ਕਰਕੇ ਸ਼ਹਿਰ ਨੂੰ ਮੇਰਾ ਚੰਗੇ ਇਨਸਾਨ ਅੱਗੇ ਆਉਣ ਤੇ ਮੇਰਾ ਸਾਥ ਦੇਣ, ਆਪਾਂ ਆਪਣੇ ਸ਼ਹਿਰ ਨੂੰ ਵਧੀਆ ਤਰੀਕੇ ਨਾਲ, ਕਿਉਂਕਿ ਰਾਜਿਆਂ ਦੀ ਰਿਆਸਤ ਰਹੀ ਹੈ ਕਪੂਰਥਲਾ। ਪਹਿਲੋਂ ਵੀ ਬਹੁਤ ਵਧੀਆ ਸਿਸਟਮ ਸੀ, ਜਦੋਂ ਤੁਸੀਂ ਸ਼ਾਇਦ ਜਵਾਨ ਹੁੰਦੇ ਸੀ ਅਸੀਂ, ਤੁਸੀਂ ਵੀ ਸਾਡੀ ਉਮਰ ਦੇ।
ਸਫਾਈ ਦੇ ਵਿੱਚ ਨੰਬਰ 1 ਰਿਹਾ ਪੰਜਾਬ।
ਹਾਂ, ਪੰਜਾਬ।
26 ਜਨਵਰੀ ਦੇ ਨਾਲ ਦੇ ਨਾਲ ਨਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਆ ਰਿਹਾ 27 ਨੂੰ।
ਹਾਂ।
ਕੀ ਕਹਿਣਾ ਚਾਹੋਗੇ?
ਬਿਲਕੁਲ, ਉਹ 'ਚ ਵੀ ਉਹ ਵੀ ਮਨਾ ਰਹੇ ਹਾਂ ਅਸੀਂ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਮਨਾ ਰਹੇ ਹਾਂ, ਕਿਉਂਕਿ ਸਾਡੇ ਯੋਧੇ ਰਹੇ ਆ, ਉਹਨਾਂ ਦੇ ਕਿਉਂ ਨਹੀਂ ਮਨਾਉਣੇ, ਅਸੀਂ ਮਨਾਵਾਂਗੇ ਬਿਲਕੁਲ। ਤੇ ਜਿਹੜੀ ਮੈਂ ਗੱਲ ਕਰਦਾ ਸੀ, ਭਾਜੀ ਹੁਣੀ ਗੱਲ ਕਰਦੇ ਪਏ ਸੀ ਵੀ ਆਪਣੇ ਸ਼ਹਿਰ ਬਹੁਤ ਸਾਰਾ ਸੁੰਦਰ ਸੀ। ਤੁਸੀਂ ਦੇਖਿਆ ਪਿਛਲੇ ਦਿਨਾਂ 'ਚ, ਚਲੋ ਮੈਂ ਫਿਰ ਪਰਮਾਤਮਾ ਨੂੰ ਮੰਨ ਕੇ ਹਮੇਸ਼ਾ ਗੱਲ ਕਰਦਾ, ਜਦੋਂ ਮੈਂ ਹਲਕਾ ਇੰਚਾਰਜ ਲੱਗਾ, ਤੁਸੀਂ ਹਾਲਾਤ ਦੇਖੇ ਸ਼ਹਿਰ ਦੇ, ਉਸ ਤੋਂ ਤਾਂ ਅੱਜ ਦਾ ਕਿੰਨਾ ਫਰਕ ਪੈ ਗਿਆ। ਸਿਰਫ ਇਸ ਕਰਕੇ ਫਰਕ ਪਿਆ ਕਿਉਂਕਿ ਪਹਿਲੋਂ ਕੀ ਹੁੰਦਾ ਸੀ, ਇੱਥੇ ਰਾਜਨੀਤੀ ਕੀਤੀ ਜਾ ਰਹੀ ਸੀ ਸਿਰਫ ਆਮ ਆਦਮੀ ਪਾਰਟੀ ਨੂੰ ਭੰਡਣ ਦੀ।
ਪਾਰਟੀ ਗਰੀਬਾਂ ਦੇ ਨਾਲ ਹੈ।
ਬਿਲਕੁਲ 100% ਗਰੀਬਾਂ ਦੇ ਨਾਲ ਯਾਰ, ਸਾਡੀ ਤਾਂ ਪਾਰਟੀ ਗਰੀਬਾਂ ਦੀ ਆ। ਸਾਡੇ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਅਸੀਂ ਅਮੀਰ ਜ਼ਿਆਦੇ ਆ। ਅਸੀਂ, ਤੁਸੀਂ ਦੇਖਿਆ ਮੈਂ ਆਮ ਪਰਿਵਾਰ ਦਾ ਰਹਿੰਦਾ ਔਰ ਪਾਰਟੀ ਗਰੀਬਾਂ ਦੀ ਪਾਰਟੀ ਤੇ ਆਮ ਪਰਿਵਾਰਾਂ ਦੀ ਪਾਰਟੀ ਆ।
ਜੇ 2027 ਤੁਹਾਡੀ ਸਰਕਾਰ ਆਉਂਦੀ ਹੈ ਫਿਰ ਦੁਬਾਰਾ, ਤੁਸੀਂ ਰੰਗਲਾ ਪੰਜਾਬ, ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਵੀ ਭਗਤ ਸਿੰਘ ਦਾ ਰੰਗਲਾ ਪੰਜਾਬ ਬਣਾਉਂਗਾ, ਇਹ ਬਣਾਉਣ ਚ ਪੂਰੇ ਸਹੀ ਉਤਰੋਗੇ?
ਦੇਖੋ ਜੀ, ਜੇ ਆਉਂਦੀ ਨਹੀਂ, ਇਹ ਤਾਂ ਸਪਸ਼ਟ ਆ, 2027 ਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਕਰ ਰਹੀ ਆ ਔਰ 100%, ਕਿਉਂਕਿ ਦੇਖੋ ਤੁਸੀਂ ਕਾਂਗਰਸ ਦੇ ਹਾਲਾਤ ਦੇਖਦੇ ਹੀ ਆ, ਕੋਈ ਕਹਿੰਦਾ ਮੈਂ ਮੁੱਖ ਮੰਤਰੀ ਬਣ ਜਾਣਾ, ਦੂਜਾ ਕਹਿੰਦਾ ਮੈਂ ਬਣ ਜਾਣਾ, ਉਹਦੀ ਲੱਤ ਖਿੱਚਦਾ ਫਿਰਦਾ, ਉਹਦੀ ਲੱਤ ਖਿੱਚਦਾ ਫਿਰਦਾ, ਇਹ ਕਦੀ ਇਕੱਠੇ ਨਹੀਂ ਹੋ ਸਕਦੇ। ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ, ਆਮ ਆਦਮੀ ਸਰਕਾਰ ਦਾ ਕੰਮ ਕਰਨ ਦਾ ਤਰੀਕਾ, ਉਹਦੇ ਕਰਕੇ 2027 ਚ ਆਮ ਆਦਮੀ ਪਾਰਟੀ ਸਰਕਾਰ ਰਿਪੀਟ ਕਰ ਰਹੀ ਹੈ। ਦੂਜੀ ਮੈਂ ਗੱਲ ਕਰਦਾ ਕਿ ਆਮ ਆਦਮੀ ਪਾਰਟੀ 'ਚ ਜੇ ਆਮ ਸਾਡੇ ਵਰਗੇ, ਅਸੀਂ ਲੀਡਰ ਨਹੀਂ ਸਮਝਦੇ ਆਪਾਂ ਨੂੰ, ਅਸੀਂ ਵਰਕਰ ਸਮਝਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਵਰਕਰਾਂ ਨੂੰ ਉੱਪਰ ਲੈ ਕੇ ਆਉਂਦੀ ਆ। ਔਰ ਮੈਂ ਇੱਕ ਛੋਟਾ ਜਿਹਾ ਵਰਕਰ ਸੀ, ਛੋਟਾ ਜਿਹਾ ਆਮ ਆਦਮੀ ਪਾਰਟੀ ਦਾ ਸਿਪਾਹੀ ਸੀ, ਅੱਜ ਤੁਸੀਂ ਦੇਖੋ ਮੈਨੂੰ ਹਲਕਾ ਇੰਚਾਰਜ ਲਾਇਆ, ਪਾਰਟੀ ਦੀ ਬਦੌਲਤ ਲੱਗਾ। ਜੇ ਮੈਂ ਕਿਸੇ ਹੋਰ ਪਾਰਟੀਆਂ 'ਚ ਹੁੰਦਾ, ਸ਼ਾਇਦ ਮੈਂ ਇੱਥੇ ਨਾ ਪਹੁੰਚ ਸਕਦਾ।